ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਹਾਜ਼ਰ ਹੋਏ ਆ ਇੱਕ ਨਵੇਂ ਟਰੈਕਟਰ ਦੇ ਨਾਲ। ਟਰੈਕਟਰ ਸਾਫ਼ ਤੇ ਓਰੀਜਨਲ ਟਰੈਕਟਰ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈ ਕੇ ਹਾਜ਼ਰ ਹੋਏ ਆ। ਬਿਲਕੁਲ ਸਾਫ਼ ਤੇ ਨਵੀਂ ਲੁੱਕ ਵਿੱਚ ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ। ਟਰੈਕਟਰ ਸਾਰਾ ਓਰੀਜਨਲ ਹੈ ਜੀ। ਪਿਛਲੇ ਟਾਇਰ ਪੱਕੇ ਆ ਜੀ, ਐਮ ਆਰ ਐਫ ਦੇ ਨੱਬੇ ਪੈਸੇ ਟਾਇਰ ਆ ਤੇ ਅਗਲੇ ਟਾਇਰ ਪੱਕੇ ਆ। ਪੈਪ ਵਾਲੀ ਛਤਰੀ ਲੱਗੀ ਹੋਈ ਆ। ਬਿਲਕੁਲ ਨਵੀਂ ਲੁੱਕ ਵਿੱਚ ਟਰੈਕਟਰ ਆ ਜੀ, ਚੌਰਸ ਛੋਦੇ ਵਾਲਾ ਤੇ ਡਬਲ ਕਲੱਚ ਆ, ਸੈਂਟਰ ਗੇਅਰ ਆ ਤੇ ਸਿੰਪਲ ਹੀ ਸਟੀਅਰਨ ਆ ਜੀ। ਅਗਲੇ ਟਾਇਰ ਹੀ ਪੱਕੇ ਆ, ਮਗਲੇ ਟਾਇਰ ਪੱਕੇ ਆ ਜੀ, ਨੱਬੇ ਪੈਸੇ ਟਾਇਰ ਆ। ਸਾਫ਼ ਤੇ ਵਾਜਬ ਰੇਟ ਦੇ ਨਾਲ ਆ ਜੀ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਪਚਾਨਵੇਂ ਹਜ਼ਾਰ ਬਾਈ ਉਹਨਾਂ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਜੀ। ਸਾਈਡ ਤੇ ਬੈਟਰੀ ਲੱਗੀ ਹੋਈ ਆ। ਸਾਫ਼ ਤੇ ਕੋਈ ਆਵਾਜ਼ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਕਿਸੇ ਪਾਸੋਂ ਕੋਈ ਆਵਾਜ਼ ਨਹੀਂ ਜੀ। ਨੰਬਰ ਸਕਰੀਨ ਤੇ ਆ, ਨੰਬਰ ਸਕਰੀਨ ਸਾਰੀ ਜਾਣਕਾਰੀ ਲੈ ਸਕਦੇ ਆ ਆਪਾਂ। ਰੇਟ ਮੌਕੇ ਤੇ ਵਾਧ ਘਾਟ ਹੋ ਸਕਦਾ ਜੀ। ਦੋ ਲੱਖ ਪਚਾਨਵੇਂ ਹਜ਼ਾਰ ਰੇਟ ਆ ਜੀ, ਮੌਕੇ ਤੇ ਮਾਣ ਤਾਣ ਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਨੰਬਰ ਤੋਂ ਲੈ ਸਕਦੇ ਆ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।